What is the process to start the digital marketing business? The very first step is to sign up with uh, your name and email on uh, my website, ਤੇ ਉਹਦੇ ਨਾਲ ਤੁਹਾਨੂੰ ਥਰਟੀ ਡੇਜ਼ ਦਾ ਟ੍ਰਾਇਲ ਪੀਰੀਅਡ ਹੁੰਦਾ, ਉਹਦੇ ਵਿੱਚ ਐਂਟਰ ਹੋਣਾ ਹੁੰਦਾ ਹੈ। ਤੇ ਥਰਟੀ ਡੇਜ਼ ਦੇ ਟ੍ਰਾਇਲ ਪੀਰੀਅਡ ਦੇ ਵਿੱਚ ਫਿਰ ਤੁਸੀਂ ਡਿਸੀਜਨ ਮੇਕ ਕਰਨਾ ਹੈ। ਜਦੋਂ ਬਿਜ਼ਨਸ ਮਾਡਲ ਨੂੰ ਤੁਸੀਂ ਦੇਖ ਲਿਆ, ਅ, ਤੁਹਾਨੂੰ ਲੱਗੇਗਾ ਕਿ ਹਾਂ, ਇਹ ਮੈਂ ਕਰ ਸਕਦੀ ਹਾਂ, ਤੇ ਡੈਫੀਨੇਟਲੀ ਤੁਸੀਂ ਸਾਡੇ ਨਾਲ ਗੱਲਬਾਤ ਕਰਦੇ ਹਾਂ। ਆਪਾਂ ਵਨ ਓ ਵਨ ਕਾਲ ਕਰਦੇ ਹੈਗੇ ਆ, ਵੀਡੀਓ ਬੇਸਡ ਜਿਹੜੀ ਹੁੰਦੀ ਆ। ਅਮ, ਸਾਡੇ ਕੋਚ ਤੁਹਾਨੂੰ ਗਾਈਡ ਕਰਦੇ ਆ ਕਿ ਕਿਹੜੀ ਸਟ੍ਰੈਟਜੀ ਤੁਸੀਂ ਯੂਜ਼ ਕਰਕੇ ਇਸ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਆ। There is a many level ਕਿ ਤੁਸੀਂ ਕਿਹੜੇ ਲੈਵਲ ਤੋਂ ਕੰਮ ਕਰਨਾ ਚਾਹੁੰਦੇ ਆ, ਅ, ਤੁਸੀਂ ਪਿਕ ਕਰ ਸਕਦੇ ਆ। ਔਰ the best part is ਕਿ ਤੁਸੀਂ ਵਨ ਟਾਈਮ ਇਨਵੈਸਟਮੈਂਟ ਕਰਨੀ ਹੁੰਦੀ ਹੈ, ਤੁਹਾਨੂੰ ਬਾਰ-ਬਾਰ ਇਨਵੈਸਟਮੈਂਟ ਕਰਨੇ ਦੀ ਲੋੜ ਨਹੀਂ ਹੈ। ਨਾ ਹੀ ਕੋਈ ਮੰਥਲੀ ਟਾਰਗੇਟਸ ਹੁੰਦੇ ਆ, ਨਾ ਹੀ ਅਸੀਂ ਫੈਮਿਲੀ ਫਰੈਂਡਸ ਨੂੰ ਬਗ ਕਰਨਾ ਹੁੰਦਾ ਆ। ਅਸੀਂ ਬਿਜ਼ਨਸ ਪਲੇਟਫਾਰਮ ਨੂੰ ਐਡਵਰਟਾਈਜ਼ਮੈਂਟ ਕਰਨਾ ਹੁੰਦਾ ਹੈ ਸੋਸ਼ਲ ਮੀਡੀਆ ਪਲੇਟਫਾਰਮਸ ਤੇ, ਅ, ਜੋ ਕਿ training ਦੇ ਵਿੱਚ ਸਿਖਾਇਆ ਜਾਂਦਾ ਆ। ਅ, ਮੈਂ ਐਜ਼ ਅ ਮੈਂਟੋਰ ਤੁਹਾਨੂੰ ਗਾਈਡ ਕਰਾਂਗੀ ਕਿ ਕਿੱਦਾਂ ਤੁਸੀਂ training ਨੂੰ ਯੂਜ਼ ਕਰਕੇ ਬਿਜ਼ਨਸ ਰਨ ਕਰ ਸਕਦੇ ਆ ਘਰ ਤੋਂ, ਇੱਕ ਲੈਜਿਟਮੇਟ ਔਰ ਟੈਕਸੇਬਲ ਬਿਜ਼ਨਸ। ਤੁਹਾਨੂੰ ਪ੍ਰੋਪਰ ਆਈਡੀ ਪ੍ਰੋਵਾਈਡ ਹੁੰਦੀ ਆ। ਅ, ਕੋਈ ਵੀ ਕੁਐਸਚਨ ਹੁੰਦਾ ਆ, ਤੁਸੀਂ ਆਪਣੇ ਮੈਂਟੋਰ ਜਾਂ ਕੋਚ ਨੂੰ ਪੁੱਛ ਸਕਦੇ ਆ ਐਨੀ ਟਾਈਮ। ਪਲੱਸ ਸਾਡੀ ਕਮਿਊਨਿਟੀ ਗਲੋਬਲ ਹੈਗੀ ਆ, ਤੁਸੀਂ ਕਿਸੇ ਨੂੰ ਵੀ ਮੈਸੇਜ ਕਰੋਗੇ, ਤੁਹਾਨੂੰ ਰਿਪਲਾਈ ਜ਼ਰੂਰ ਮਿਲੇਗੀ। ਔਰ ਪਲੱਸ ਤੁਸੀਂ ਘਰ ਤੋਂ ਰਹਿ ਕੇ ਕੰਮ ਕਰਨਾ ਆ, ਤੁਸੀਂ ਬਾਹਰ ਜਾ ਕੇ ਕੰਮ ਨਹੀਂ ਕਰਨਾ। ਤੁਹਾਨੂੰ ਅਹ, ਸਿਰਫ ਤੁਹਾਡੇ ਇੰਟਰਨੈਟ, ਤੁਹਾਡਾ ਸਮਾਰਟਫੋਨ ਔਰ ਲੈਪਟਾਪ ਦੀ ਲੋੜ ਆ। ਮੈਜੋਰਟੀ ਆਫ ਕੰਮ ਜਿਹੜਾ ਹੁੰਦਾ, ਜਿਹੜਾ ਉਹ ਆਪਾਂ ਫੋਨ ਤੋਂ ਕਰ ਲੈਂਦੀ ਆ ਮੈਂ ਜਿਵੇਂ। ਔਰ ਆਪਾਂ ਇਸ ਕੰਮ ਨੂੰ ਕਿਤੋਂ ਵੀ ਕਰ ਸਕਦੇ ਆ, ਲੋਕੇਸ਼ਨ ਫ੍ਰੀ ਆ। ਅ, ਜਿੱਦਾਂ ਕਹਿ ਲਓ ਕਿ ਮੈਂ ਜੇ ਇੰਡੀਆ ਜਾਵਾਂ ਤੇ ਮੇਰਾ ਕੰਮ ਮੇਰੇ ਫੋਨ ਤੋਂ ਹੋ ਸਕਦਾ ਆ, ਮੈਂ ਜੇ ਯੂ ਐਸ ਜਾ ਰਹੀ ਹਾਂ, ਮੇਰਾ ਕੰਮ ਉੱਥੋਂ ਵੀ ਹੋ ਰਿਹਾ ਆ। ਸੋ ਜਿੱਥੇ ਵੀ ਤੁਹਾਡਾ ਵਾਈਫਾਈ ਕੰਮ ਕਰ ਰਿਹਾ ਆ, ਤੁਹਾਨੂੰ ਇੰਟਰਨੈਟ ਤੁਹਾਡਾ ਚੱਲ ਰਿਹਾ ਆ, ਤੁਸੀਂ ਆਪਣੇ ਫੋਨ ਜਾਂ ਲੈਪਟਾਪ ਤੋਂ ਕੰਮ ਕਰ ਸਕਦੇ ਆ। ਅ, ਇਸ ਬਿਜ਼ਨਸ ਬਾਰੇ ਵੱਧ ਤੋਂ ਵੱਧ ਜਾਣਕਾਰੀ ਜੇ ਤੁਸੀਂ ਲੈਣਾ ਚਾਹੁੰਦੇ ਆ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਅ, ਲੈ ਸਕਦੇ ਆ। ਮੈਂ ਅ, ਕੋਸ਼ਿਸ਼ ਕਰਦੀ ਹੁੰਦੀ ਆ ਕਿ ਵਿਦ ਇਨ ਅ ਡੇ ਮੈਂ ਤੁਹਾਨੂੰ ਰਿਪਲਾਈ ਕਰਾਂ, ਕਿਉਂਕਿ ਮੈਂ ਵੀ ਕੰਮ ਕਰਦੀ ਹਾਂ, ਮੈਂ ਜੌਬ ਕਰ ਰਹੀ ਹਾਂ, ਨਾਲ ਨਾਲ ਮੈਂ ਇਹ ਬਿਜ਼ਨਸ ਰਨ ਕਰਦੀ ਹਾਂ। ਮੇਰੇ ਤਿੰਨ ਬੱਚੇ ਆ ਔਰ ਅ, ਉਹਨਾਂ ਨੂੰ ਵੀ ਲੁੱਕ ਆਫਟਰ ਕਰਨਾ ਹੁੰਦਾ, ਘਰ ਨੂੰ ਵੀ ਦੇਖਣਾ ਹੁੰਦਾ, ਪਰ ਨਾਲ ਨਾਲ ਇਹ ਬਿਜ਼ਨਸ ਵੀ ਰਨ ਕਰ ਰਹੀ ਹਾਂ। ਬਿਊਟੀ ਆਫ this business ਕਿ ਫਲੈਕਸੀਬਲ ਸਕੇਜੂਲ ਹੈਗਾ। ਦਿਨ ਦੇ ਵਿੱਚ ਇੱਕ ਤੋਂ ਦੋ ਘੰਟੇ ਮੈਂ ਰੋਜ਼ ਆਪਣੇ ਕੰਮ ਨੂੰ ਦਿੰਦੀ ਹਾਂ, ਕਿਸੇ ਵੀ ਵੇਲੇ, ਚਾਹੇ ਉਹ ਰਾਤ ਜਾਂ ਬੱਚੇ ਸੌਣ ਤੋਂ ਬਾਅਦ ਮੈਂ ਦੇ ਦੇਵਾਂ ਤੇ ਚਾਹੇ ਮੈਂ ਦਿਨ ਦੇ ਵਿੱਚ ਜਦੋਂ ਵੀ ਮੈਨੂੰ ਮੌਕਾ ਮਿਲਦਾ ਆ, ਪੰਦਰਾਂ ਮਿੰਟ, ਵੀਹ ਮਿੰਟ ਮੈਂ ਆਪਣੇ ਕੰਮ ਨੂੰ ਲਾ ਕੇ ਇੱਦਾਂ ਇੱਕ ਤੋਂ ਦੋ ਘੰਟੇ ਕੰਪਲੀਟ ਕਰਦੀ ਹਾਂ। ਕੰਮ ਦੇ ਵਿੱਚ ਕੰਸਿਸਟੈਂਸੀ ਰੱਖਣੀ ਬਹੁਤ ਜ਼ਰੂਰੀ ਆ, ਕਿਉਂਕਿ ਜੇ ਕੰਸਿਸਟੈਂਸੀ ਨਹੀਂ ਹੋਊਗੀ, ਹੈ ਨਾ, ਡਿਸਿਪਲਿਨ ਨਹੀਂ ਹੋਊਗਾ ਤੇ ਰਿਜ਼ਲਟਸ ਨਹੀਂ ਮਿਲਣਗੇ। ਸੋ ਇਸ ਲਈ ਬਹੁਤ ਜ਼ਰੂਰੀ ਆ ਕਿ ਆਪਣਾ ਕਮਿਟਮੈਂਟ ਰੱਖਣਾ ਚਾਹੀਦਾ ਕਿ ਜੇ ਮੈਂ ਬਾਹਰ ਜਾ ਕੇ ਕੰਮ ਕਰ ਸਕਦੀ ਹਾਂ, why not ਉੱਦਾਂ ਦਾ ਸੇਮ ਕੰਮ ਮੈਂ ਘਰੋਂ ਕਰ ਸਕਦੀ ਹਾਂ। ਆਪਣੇ ਫੋਨ ਜਾਂ ਲੈਪਟਾਪ ਤੋਂ ਕਰਨਾ ਆ ਤੇ ਕੋਈ ਔਖਾ ਨਹੀਂ ਗਾ। ਬੱਚੇ ਅੱਜ ਕੱਲ੍ਹ ਸਾਡੇ ਤੋਂ ਜ਼ਿਆਦਾ ਸਮਾਰਟ ਹੋ ਰਹੇ ਆ, ਕਿਉਂਕਿ ਉਹ ਲੈਪਟਾਪ ਔਰ ਇੱਦਾਂ ਦੀ ਡਿਵਾਈਸਿਸ ਸਾਰੀਆਂ ਯੂਜ਼ ਕਰਦੇ ਆ। ਸੋ ਮੇਰਾ ਬੇ ਬੜਾ ਬੇਟਾ ਮੈਨੂੰ ਅਕਸਰ ਹੈਲਪ ਕਰਦਾ ਜਿੱਥੇ ਵੀ ਮੈਨੂੰ ਲੋੜ ਹੁੰਦੀ ਆ, ਕੋਈ ਔਨਲਾਈਨ, ਹੈ ਨਾ, ਹੈਲਪ ਦੀ ਲੋੜ ਹੋਵੇ ਤੇ ਮੈਨੂੰ ਹੈਲਪ ਮਿਲ ਜਾਂਦੀ ਆ। ਸੋ ਬਾਕੀ ਤੁਹਾਨੂੰ training ਦੇ ਵਿੱਚ ਸਾਰਾ ਕੁਝ ਸਿਖਾਇਆ ਜਾਂਦਾ, ਪਲੱਸ ਮੈਂ ਤੁਹਾਨੂੰ ਸਿਖਾਵਾਂਗੀ। ਸੋ ਤੁਸੀਂ ਘਬਰਾਓ ਨਾ, ਸਟੈਪ ਇਨ ਕਰੋ, ਇਨਫੋਰਮੇਸ਼ਨ ਲਓ, ਚੰਗਾ ਲੱਗਿਆ ਤੇ ਜ਼ਰੂਰ ਕਰਿਓ। ਇੱਕ ਐਕਸਟਰਾ ਇਨਕਮ ਸੋਰਸ ਤੁਸੀਂ ਇੱਕ ਤੋਂ ਦੋ ਘੰਟੇ ਕੰਮ ਕਰਕੇ ਬਣਾ ਰਹੇ ਆ, ਪਲੱਸ ਤੁਸੀਂ ਆਪਣੀ ਜੇ ਜੌਬ ਕਰ ਰਹੇ ਆ ਤੇ ਵੈਲ ਐਂਡ ਗੁੱਡ, ਜੇ ਤੁਸੀਂ ਜੌਬ ਨਹੀਂ ਕਰ ਰਹੇ ਆ ਤੇ ਉਹੋ ਹੀ ਐਕਸਟਰਾ ਟਾਈਮ ਤੁਸੀਂ ਇਸ ਬਿਜ਼ਨਸ ਨੂੰ ਪਾਓ। ਜਿੰਨਾ ਤੁਸੀਂ ਇਸ ਬਿਜ਼ਨਸ ਨੂੰ ਵਿੱਚ ਟਾਈਮ ਪਾਉਂਦੇ ਆ, ਉਨੀ ਜ਼ਿਆਦਾ ਗਰੋਥ ਹੁੰਦੀ ਆ ਤੇ sky is the limit, potential ਬਹੁਤ ਹਾਈ ਹੈਗਾ। ਬਹੁਤ ਭੈਣ ਭਰਾ ਇੱਦਾਂ ਸੋਚਦੇ ਲੱਗ ਪੈਂਦੇ ਆ ਕਿ ਜੇ ਮੈਂ ਬਿਜ਼ਨਸ ਸ਼ੁਰੂ ਕੀਤਾ, ਮੈਨੂੰ ਪਹਿਲੇ ਮੰਥ ਦੇ ਵਿੱਚ ਕਿੰਨੀ ਅਰਨਿੰਗ ਹੋ ਜੂਗੀ? ਫਿਰ ਮੇਰਾ ਉਹਨਾਂ ਨੂੰ ਇਹੀ ਆਨਸਰ ਹੁੰਦਾ ਕਿ ਤੁਸੀਂ ਪਹਿਲੇ ਮੰਥ ਦੇ ਵਿੱਚ ਕਿੰਨਾ ਟਾਈਮ ਪਾ ਰਹੇ ਆ, ਕਿੰਨੀ ਐਫਰਟਸ ਪਾ ਰਹੇ ਆ, ਕਿੰਨਾ ਤੁਸੀਂ ਸਿੱਖ ਲਿਆ ਆ। ਜਦੋਂ ਤੁਸੀਂ ਜਿੰਦਾ ਜਿੱਦਾਂ ਤੁਸੀਂ ਸਿੱਖੋਗੇ, ਉੱਦਾਂ ਉੱਦਾਂ ਹੀ ਤੁਸੀਂ ਅਗਾਂਹ ਸਿਖਾ ਪਾਓਗੇ। ਸਾਡਾ ਇਹ ਕੰਮ ਆ ਐਜ਼ ਅ ਮੈਂਟੋਰ, ਤੁਸੀਂ ਅੱਗੇ ਆਪਣੇ ਮੈਂਟੀਜ਼ ਨੂੰ ਸਿਖਾਉਣਾ ਆ, ਮੈਂ ਆਪਣੇ ਮੈਂਟੀਜ਼ ਨੂੰ ਸਿਖਾਉਣੀ ਆ, ਤੁਸੀਂ ਅੱਗੇ ਆਪਣੇ ਮੈਂਟੀਜ਼ ਨੂੰ ਸਿਖਾਉਣਾ ਆ। ਸੋ ਤੁਸੀਂ ਕਿੰਨੀ ਛੇਤੀ ਸਿੱਖਦੇ ਆ, ਡਿਪੈਂਡ ਕਰਦਾ ਤੁਹਾਡੇ ਤੇ, ਤਾਂ ਕਿ ਤੁਸੀਂ ਅੱਗੇ ਸਿਖਾ ਪਾਓ। ਸੋ ਸਿੱਖਣਾ ਬਹੁਤ ਸੌਖਾ ਹੈਗਾ। ਆਪਣੀ ਵੀਡੀਓ ਬੇਸਡ training ਹੈਗੀ ਆ, ਜੋ ਕਿ ਬਹੁਤ ਸੌਖੀ ਆ ਕਰਨੀ। ਔਰ ਮੈਂ ਸੋਸ਼ਲ ਮੀਡੀਆ ਪਰਸਨ ਨਹੀਂ ਸੀਗੀ, ਪਰ ਫਿਰ ਵੀ ਮੈਂ ਇਸ ਬਿਜ਼ਨਸ ਦੇ ਵਿੱਚ ਆਪਣੀਆਂ ਐਫਰਟਸ ਪਾਈਆਂ, ਆਪਣਾ ਟਾਈਮ ਪਾਇਆ, ਕਿਉਂਕਿ ਮੈਂ ਸਿੱਖਣਾ ਚਾਹੁੰਦੀ ਸੀ ਕਿ ਮੈਂ ਕੁਛ ਇੱਦਾਂ ਦਾ ਕੰਮ ਕਰਨਾ ਚਾਹੁੰਦੀ ਸੀ ਜਿਹੜਾ ਮੈਂ ਘਰ ਤੋਂ ਰਹਿ ਕੇ ਕਰ ਸਕਾਂ, ਬੱਚਿਆਂ ਨੂੰ ਮੈਂ ਡੇ ਕੇਅਰ ਵਿੱਚ ਨਾ ਛੱਡਾਂ, ਕੋਈ child care after before school ਦੇ ਵਿੱਚ ਨਾ ਪਾਵਾਂ, ਮੈਂ ਘਰ ਤੋਂ ਰਹਿ ਕੇ ਉਹਨਾਂ ਨੂੰ ਘਰੇ ਰੱਖਾਂ ਔਰ ਆਪਣੀ ਇਨਕਮ ਘਰ ਤੋਂ ਬਣਾਵਾਂ, ਔਰ ਜਿਹੜੀ ਕਿ ਲੈਜਿਟਮੇਟ ਔਰ ਟੈਕਸੇਬਲ ਇਨਕਮ ਹੈਗੀ ਆ। ਸਾਨੂੰ ਇਸ ਬਿਜ਼ਨਸ ਦੇ ਵਿੱਚ ਪ੍ਰੋਪਰ I D provide ਕੀਤੀ ਜਾਂਦੀ ਆ, ਜਿਹਦੇ ਥਰੂ ਅਸੀਂ ਟੈਕਸ ਫਾਈਲ ਕਰਦੇ ਆ। ਫਿਰ ਘਬਰਾਉਣ ਦੀ ਕੀ ਲੋੜ ਆ? ਸਾਰਾ ਕੁਛ ਤਾਂ ਉਹ ਜੋ ਅਸੀਂ ਬਾਹਰ ਜਾ ਕੇ ਦੂਸਰਿਆਂ ਲਈ ਕੰਮ ਕਰਦੇ ਹਾਂ ਔਰ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ, ਸਾਡਾ ਸਿਨ ਨੰਬਰ, ਸਾਡਾ ਆਪਣੀ ਇਨਫੋਰਮੇਸ਼ਨ ਦਿੰਦੇ ਆ, ਹਨਾ, ਡਾਕੂਮੈਂਟਸ ਲੱਗਦੇ ਆ। ਤੇ ਉਹੋ ਹੀ ਚੀਜ਼ਾਂ ਅਸੀਂ ਇਸ ਕੰਪਨੀ ਦੇ ਨਾਲ ਜਦੋਂ ਜੁੜਦੇ ਆ, ਸਾਨੂੰ ਪ੍ਰੋਵਾਈਡ ਕਰਾਉਣੀਆਂ ਪੈਂਦੀਆਂ ਆ। ਮੈਨੂੰ ਨਹੀਂ ਭੇਜਣੀਆਂ ਤੁਸੀਂ ਆਪਣੀ ਕੋਈ ਵੀ ਆਈਡੀ। ਜਦੋਂ ਤੁਸੀਂ ਬਿਜ਼ਨਸ ਸ਼ੁਰੂ ਕਰਨਾ, ਤਾਂ ਲਾਸਟ ਸਟੈਪ ਤੁਸੀਂ ਸਾਈਨ ਅਪ ਕਰਦੇ ਆ ਜਦੋਂ ਪੇਪਰ ਵਰਕ, ਉਦੋਂ ਰਿਕੁਆਇਰਮੈਂਟ ਹੁੰਦੀ ਆ, ਉਦੋਂ ਤੁਸੀਂ ਉਹ ਸਬਮਿਟ ਕਰਾਉਣਾ ਹੁੰਦਾ। ਸੋ ਉੱਥੋਂ ਹੀ ਪਤਾ ਲੱਗਦਾ ਕਿ ਬਿਨਾਂ ਡਾਕੂਮੈਂਟ ਦੇ ਤਾਂ ਇਹ ਕੰਮ ਹੀ ਨਹੀਂ ਕੀਤਾ ਜਾ ਸਕਦਾ, ਤਾਂ ਸਕੈਮ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ ਆ। ਪਲੱਸ ਤੁਸੀਂ ਮੈਨੂੰ ਡੇਲੀ ਮੇਰੇ ਪੇਜ ਤੇ ਪੋਸਟ ਦੇ ਰੂਪ ਦੇ ਵਿੱਚ, ਲਾਈਵ ਦੇ ਰੂਪ ਦੇ ਵਿੱਚ ਜਾਂ ਮੈਂ ਵੀਡੀਓ ਦੇ ਰਾਹੀਂ ਇਨਫੋਰਮੇਸ਼ਨ ਦੇ ਰਹੀ ਹਾਂ ਪਿਛਲੇ ਡੇਢ ਸਾਲ ਤੋਂ। ਤੁਸੀਂ ਦੇਖ ਸਕਦੇ ਆ ਕਿ ਕੋਈ ਸਕੈਮਰ ਇਦਾਂ ਨਹੀਂ ਕਰੂਗਾ, ਆਪਣਾ ਫੇਸ ਸ਼ੋ ਨਹੀਂ ਕਰੂਗਾ। ਮੈਂ ਰੀਅਲ ਪੀਪਲ ਔਰ ਰੀਅਲ ਬਿਜ਼ਨਸ ਕਰ ਰਹੀ ਹਾਂ। ਸਾਡਾ ਸਾਡੇ ਬਿਜ਼ਨਸ ਨੂੰ ਜੇ ਤੁਸੀਂ ਐਕਸਪਲੋਰ ਕਰਨਾ ਚਾਹੁੰਦੇ ਆ ਤੇ ਤੁਸੀਂ ਮੇਰੇ ਨਾਲ ਕੰਟੈਕਟ ਜ਼ਰੂਰ ਕਰੋ, ਇਨਫੋਰਮੇਸ਼ਨ ਲਓ, ਤਾਂ ਕਿ ਤੁਸੀਂ ਵੀ ਘਰ ਤੋਂ ਅਰਨਿੰਗ ਕਰ ਸਕੋ। ਓਕੇ ਜੀ, ਆਪਣਾ ਖਿਆਲ ਰੱਖਿਓ ਤੇ ਮੈਨੂੰ ਮੈਸੇਜ ਕਰਨਾ ਨਾ ਭੁੱਲਣਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।